ਗਊ ਸੇਵਾ ਸੈੱਲ ਪੰਜਾਬ ਦੇ ਸਹਾਇਕ ਕਨਵੀਨਰ ਸੰਜੀਵ ਸ਼ਰਮਾ ਨੇ ਭਲਕੇ ਅਯੋਧਿਆ ਵਿੱਚ ਹੋਣ ਵਾਲੇ ਸ੍ਰੀ ਰਾਮ ਲੱਲਾ ਦੇ ਪ੍ਰਾਣ ਪ੍ਰਤਿਸ਼ਠਾ ਮਹਾਉਤਸਵ ਨੂੰ ਇੱਕ ਇਤਿਹਾਸਕ ਘਟਨਾ ਦੱਸਦਿਆਂ ਕਿਹਾ ਕਿ ਤਕਰੀਬਨ ਪੰਜ ਸੌ ਸਾਲਾਂ ਦੇ ਸੰਘਰਸ਼ ਤੋਂ ਬਾਅਦ ਭਗਵਾਨ ਸ੍ਰੀ ਰਾਮ ਆਪਣੇ ਜਨਮ ਸਥਾਨ ਤੇ ਮੁੜ ਵਿਰਾਜਮਾਨ ਹੋ ਰਹੇ ਨੇ। ਉਹਨਾਂ ਇਸ ਮਹਾਉਤਸਵ ਨੂੰ ਦੀਵਾਲੀ ਦੀ ਤਰ੍ਹਾਂ ਮਨਾਉਣ ਦੀ ਅਪੀਲ ਕੀਤੀ।
ਆਪਣੇ ਬਾਲ ਰੂਪ ਦੇ ਵਿੱਚ ਵਿਰਾਜ ਰਹੇ ਨੇ। ਅਯੋਧਿਆ ਦੇ ਵਿੱਚ ਤਿੰਨ ਹਜ਼ਾਰ ਮੰਦਿਰ ਪਹਿਲਾਂ ਤੋਂ ਵੀ ਹੈ, ਪਰ ਇਹ ਮੰਦਿਰ ਜਿਹੜਾ ਹੈ ਉਹ ਦੇਸ਼ ਵਾਸੀਆਂ ਲਈ ਇਸ ਕਰਕੇ ਮਹੱਤਵਪੂਰਨ ਹੈ ਕਿ ਉੱਥੇ ਰਾਮ ਜੀ ਦਾ ਜਨਮ ਹੋਇਆ ਤੇ ਇਸ ਦੇ ਪਿੱਛੇ ਪੰਜ ਸੌ ਵਰਸ਼ ਦਾ ਸੰਘਰਸ਼, ਯੁੱਧ, ਬਲੀਦਾਨ ਅਤੇ ਕਾਨੂੰਨੀ ਲੜਾਈ ਹੈ। ਜਿਸ ਤਰ੍ਹਾਂ ਚੌਦਾਂ ਵਰਸ਼ ਬਾਅਦ ਭਗਵਾਨ ਸ਼੍ਰੀ ਰਾਮ ਅਯੋਧਿਆ ਵਾਪਸ ਆਏ ਸੀ, ਉਸ ਦਿਨ ਨੂੰ ਅਸੀਂ ਦੀਵਾਲੀ ਦੇ ਰੂਪ ਦੇ ਵਿੱਚ ਹਰ ਸਾਲ ਮਨਾਉਂਦੇ ਹਾਂ। ਇਸੇ ਤਰ੍ਹਾਂ ਹੀ ਚਾਰ ਸੌ ਛਿਆਨਵੇਂ ਸਾਲਾਂ ਬਾਅਦ ਭਗਵਾਨ ਰਾਮ ਜਿਹੜੇ ਹੈ ਉਹ ਆਪਣੇ ਜਨਮ ਸਥਾਨ ਤੇ ਵਿਰਾਜ ਰਹੇ ਨੇ। ਸਾਨੂੰ ਮਹਾ ਦੀਪਾਵਲੀ ਜਿਹੜੀ ਹੈ ਇਸ ਦਿਨ ਮਨਾਉਣੀ ਚਾਹੀਦੀ ਹੈ।